ਬਿਲਾਵਲ ਮਹੱਲਾ ਪੰਜਵਾ। ਤਨ ਮਨ ਧਨ ਅਰਪੁ ਸਭ ਆਪਣਾ।
ਪ੍ਰਸ਼ਨ ਹੈ ਪਹਿਲਾ, ਅਗਲੀ ਤੁਕ ਪੜੋ।
ਕਵਨ ਸੁਮਤ ਜਿਤ ਹਰ ਹਰ ਜਪਨਾ।
ਹੇ ਮਹਾਰਾਜ ਜੀ, ਉਹ ਕਿਹੜੀ ਸ੍ਰੇਸ਼ਟ ਮੱਤ ਹੈ ਜਿਸ ਕਰਕੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਪਿਆ ਜਾਵੇ? ਹੁਣ ਉੱਤਰ ਦਿੰਦੇ, ਪਹਿਲੀ ਤੁਕ ਪੜੋ।
ਤਨ ਮਨ ਧਨ ਅਰਪੁ ਸਭ ਆਪਣਾ।
ਹੇ ਭਾਈ, ਤਨ ਦਾ ਜਿਹੜਾ ਮਾਨ ਹੈ, ਮਨ ਦੀ ਜਿਹੜੀ ਮਨੌਤ ਹੈ, ਧਨ ਦੀ ਜਿਹੜੀ ਹੰਗਤਾ ਹੈ, ਇਹ ਆਪਣਾ ਆਪ ਸਾਰਾ ਗੁਰੂ ਸਾਹਿਬ ਨੂੰ ਅਰਪੋ। ਇਹੋ ਹੀ ਸਮੱਤ ਹੈ। ਕਵਨ ਸਮੱਤ ਹਰ ਹਰ ਜਪਣਾ। ਕਿਹੜੀ ਸਮੱਤ ਹੈ? ਇਹੋ ਹੀ ਸਮੱਤ ਹੈ ਜਿਸ ਕਰਕੇ ਪਰਮੇਸ਼ਰ ਨੂੰ ਜਪਿਆ ਜਾਂਦਾ ਹੈ।
ਕਰ ਆਸਾ ਆਇਓ ਪ੍ਰਭ ਮੰਗਨ।
ਹੇ ਸਤਿਗੁਰੂ ਪ੍ਰਭੂ ਜੀ, ਮੈਂ ਆਸ ਕਰਕੇ ਆਪਦੇ ਦਰ ਚੋਂ ਆਪਦਾ ਭਿਖਾਰੀ ਬਣ ਕੇ ਸੱਚੇ ਪਾਤਸ਼ਾਹ ਮੰਗਣ ਵਾਸਤੇ ਆਇਆ ਹਾਂ। ਹਮ ਭੀਖ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ।
ਤੂੰ ਪੇਖਤ ਸੋਭਾ ਮੇਰਾ ਆਂਗਨ।
ਤੁਹਾਡੇ ਦਰਸ਼ਨ ਕਰਕੇ ਮਹਾਰਾਜ ਮੇਰੇ ਮਨ ਦੇ ਚ ਆਂਗਨ ਹਿਰਦੇ ਦੇ ਅੰਦਰ ਸੋਭਾ ਬੜੀ ਭਾਰੀ ਹੁੰਦੀ ਹੈ। ਸਾਡੇ ਆਂਗਨ ਹਿਰਦੇ ਦੇ ਅੰਦਰ ਆਪਦੀ ਭਗਤੀ ਪ੍ਰਗਟ ਹੋ ਜਾਂਦੀ ਹੈ, ਜੋ ਸਾਰਿਆਂ ਗੁਣਾਂ ਦੀ ਸੋਭਾ ਦੇਣ ਵਾਲੀ ਹੈ।
ਰਹਾਉ। ਅਨਕ ਜੁਗਤ ਕਰ ਬਹੁਤ ਵਿਚਾਰੋ।
ਜਦੋਂ ਤੁਹਾਡੇ ਦਰਸ਼ਨ ਕਰਦਾ ਮੇਰਾ ਆਂਗਨ ਹਿਰਦਾ ਸੋਭਨੀਕ ਹੋ ਜਾਂਦਾ ਹੈ ਭਗਤੀ ਆਦਿਕ ਪ੍ਰਤਾਪ ਦੇ ਸਮੇਤ।
ਰਹਾਉ। ਅਨਕ ਜੁਗਤ ਕਰ ਬਹੁਤ ਵਿਚਾਰੋ।
ਹੇ ਮਹਾਰਾਜ, ਅਨੇਕਾਂ ਸ਼ਾਸਤਰਾਂ ਦੀਆਂ ਜੁਗਤੀਆਂ ਕਰਕੇ ਬਹੁਤ ਸਾਰੇ ਪੁਸਤਕਾਂ ਨੂੰ, ਪੁਰਾਣਾਂ ਨੂੰ, ਸਿਮਰਤੀਆਂ ਨੂੰ ਵਿਚਾਰ ਕੇ ਵੇਖਿਆ ਹੈ, ਕੋਈ ਅਖੀਰ ਤੱਤ ਨਹੀਂ ਨਿਕਲਿਆ, ਸਿਧਾਂਤ ਇਹ ਹੈ ਅਸਲੀ।
ਸਾਧ ਸੰਗ ਇਸ ਮਨ ਹੈ ਉਧਾਰੋ।
ਸਾਰਿਆਂ ਦੀ ਇਹ ਰਾਏ ਹੈ ਕਿ ਸਾਧ ਸੰਗਤ ਮਿਲ ਕੇ ਇਸ ਮਨ ਦਾ ਉਧਾਰ ਕਰੋ।
ਮਤ ਬੁੱਧ ਸੁਰਤ ਨਾਹੀ ਚਤੁਰਾਈ।
ਹੇ ਅੰਤਰਜਾਮੀ, ਮੇਰੇ ਚ ਮਤ ਵਿਵਹਾਰਾਂ ਦੀ, ਬੁੱਧੀ ਸ਼ਾਸਤਰ ਗਿਆਨ ਦੀ, ਸੁਰਤ ਸੁਰਤੀਆਂ ਦੀ ਤੇ ਚਤੁਰਾਈ ਵਾਕਾਂ ਦੀ ਨਹੀਂ ਹੈ। ਮਤ ਬੁੱਧ ਸੁਰਤ ਨਹੀਂ ਚਤੁਰਾਈ। ਹੇ ਸੱਚੇ ਪਾਤਸ਼ਾਹ, ਸ੍ਰੇਸ਼ਟ ਪ੍ਰੀਤੀ ਵੀ ਮੇਰੇ ਅੰਦਰ ਹੈ ਨਹੀਂ ਤੇ ਗੁਰਮਤਿ ਦੇ ਬੋਧ ਵਾਲੀ ਬੁੱਧੀ ਵੀ ਹੈ ਨਹੀਂ ਤੇ ਨਾ ਵਾਕਾਂ ਦੀ ਚਤੁਰਾਈ ਆਉਂਦੀ ਹੈ।
ਤਾਂ ਮਿਲੀਐ ਜਾਂ ਲਏ ਮਿਲਾਈ।
ਹੇ ਅੰਤਰਜਾਮੀ, ਤਾਂ ਹੀ ਆਪਦੇ ਨਾਲ ਮਿਲ ਸਕੀਏ ਜੇ ਆਪ ਕਿਰਪਾ ਕਰਕੇ ਮੇਲ ਲਓ ਤਾਂ।
ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ।
ਹੇ ਪਰਮੇਸ਼ਰ, ਨੇਤਰ ਸਾਡੇ ਸੰਤੁਸ਼ਟ ਹੋ ਗਏ ਹੈ ਜਦੋਂ ਦੇ ਸਰਗੁਣ ਸਰੂਪ ਦੇ ਆਪਦੇ ਦਰਸ਼ਨ ਪਾਏ ਹੈ। ਮਨ ਬੁੱਧ ਰੂਪੀ ਨੇਤਰ ਸੰਤੁਸ਼ਟ ਹੋ ਗਏ ਹੈ ਜਦੋਂ ਦੇ ਆਪਦੇ ਸਾਖੀ ਰੂਪ ਦਰਸ਼ਨ ਪਾਏ ਹੈ। ਵਿਰਾਗ ਵਿਵੇਕ ਰੂਪੀ ਨੇਤਰ ਸਾਡੇ ਸੰਤੁਸ਼ਟ ਹੋ ਗਏ ਹੈ ਜਦੋਂ ਦੇ ਹੇ ਅੰਤਰਜਾਮੀ ਆਪਦੇ ਸੱਚ ਆਨੰਦ ਸਰੂਪ ਦੇ ਜਲਵੇ ਨੂੰ, ਦ੍ਰਿਸ਼ਟਾ ਰੂਪ ਬ੍ਰਹਮ ਦੇ ਦਰਸ਼ਨਾਂ ਨੂੰ ਪਾਇਆ ਹੈ।
ਕਹੋ ਨਾਨਕ ਸਫਲ ਸੋ ਆਇਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਸਫਲਾ ਹੈ ਆਇਆ ਹੋਇਆ ਸੰਸਾਰ ਵਿੱਚ, ਸਹਿਤ ਗਿਆਨ ਫਲ ਦੇ ਪੁਰਖ ਹੈ।